ਦਾ ਸਪੈਸ਼ਲਿਸਟ ਬੁਲਾ ਲਿਆ। ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ, ਦੱਸ ਦੇ। ਉਹ ਕਹਿੰਦਾ ਉਹ ਜਿਹੜਾ ਸਭ ਤੋਂ ਪਰਲੇ ਪਾਸੇ ਨਹੀਂ ਬੈਠਾ ਅਲੱਗ ਇਹਨਾਂ ਤੋਂ, ਉਹ ਜਿਹੜਾ ਪਰਲੇ ਪਾਸੇ, ਕਹਿੰਦਾ ਸਭ ਤੋਂ ਪਰਲੇ ਪਾਸੇ ਇਹਨਾਂ ਤੋਂ ਅਲੱਗ ਨੱਚੀ ਜੇ ਨਹੀਂ ਜਾਂਦਾ ਐ ਤਾਹਾਂ ਤਾਹਾਂ ਜੀ ਕਰਕੇ, ਉਹਨੂੰ ਫੜ ਲਿਆ। ਕਹਿੰਦਾ ਉਹਨੇ ਉਹ ਫੜ ਲਿਆ, ਉਹਦਾ ਢਿੱਡ ਪਾੜਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਇਹਦੇ ਢਿੱਡ 'ਚ ਹੈ? ਕਹਿੰਦਾ ਬਸ ਇਹ ਕੁਦਰਤੀ ਵਰਤਾਰਾ ਹੈ। ਕਹਿੰਦਾ ਜਦੋਂ ਜਿਹੜੀ ਚੀਜ਼, ਕਹਿੰਦਾ ਜਿਹਨੂੰ ਨਾ ਮਿਲਣੀ ਹੋਵੇ, ਕੁਦਰਤ ਨੇ ਉਹਨੂੰ ਲਿਖਿਆ ਨਾ ਹੋਵੇ ਉਹਨੂੰ, ਪਰ ਉਹਨੂੰ ਮਿਲ ਜੇ ਉਹ। ਉਹ ਕਹਿੰਦਾ ਸਭ ਤੋਂ ਪਹਿਲਾਂ ਆਪਦੀ ਬਰਾਦਰੀ ਵਾਲਿਆਂ ਤੋਂ ਅੱਡ ਹੁੰਦਾ, ਮੈਂ ਤਾਂ ਵੱਡਾ ਬਣ ਗਿਆ, ਤੁਸੀਂ ਛੋਟੇ ਹੋ। ਕਹਿੰਦਾ ਇਹ ਅੱਡ ਅੱਡ ਬੈਠਾ, ਕਹਿੰਦਾ ਇਹ ਇਹਨੂੰ ਐਂ ਠੀਕ ਨੇ। ਆਮ ਤੌਰ ਤੇ ਨਾ ਲੋਕ ਥੋੜੇ ਜਿਹੇ ਵੱਡੇ ਹੋ ਜਾਣ, ਸਭ ਤੋਂ ਪਹਿਲਾਂ ਆਪਦੇ ਵਾਲਿਆਂ ਨੂੰ ਭੁੱਲਦੇ ਆ, ਬਸ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੁੰਦੇ ਆ ਉਹਨੂੰ ਭੁੱਲ ਜਾਂਦੇ ਆ, ਕਹਿੰਦੇ ਵੱਡੇ ਹੋ ਗਏ। ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਤੇ ਹੀਰਾ ਨਿਕਲ ਗਿਆ। ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਹੀਰਾ ਨਿਕਲ ਗਿਆ। ਜਦੋਂ ਉਹਦੇ ਡੰਡਾ ਚੱਕ ਕੇ ਮਗਰ ਪਿਆ, ਉਹ ਖੁੱਡ 'ਚ ਵੜ ਗਿਆ। ਉਹਨੇ ਕਿਹਾ ਯਾਰ ਹੀਰਾ ਹੀ ਬਹੁਤ ਮਹਿੰਗਾ। ਉਹਨੇ ਇੱਕ ਖੁੱਡ ਪੱਟੀ, ਉੱਥੇ ਸੌ ਚੂਹਾ ਬੈਠਾ। ਹੁਣ ਉਹ ਕਹਿੰਦਾ ਮੈਂ ਜੌਹਰੀ ਆ, ਮੈਂ ਹੀਰੇ ਤਾਂ ਪਛਾਣ ਸਕਦਾ, ਚੂਹੇ ਥੋੜੀ ਪਛਾਣ ਸਕਦਾ ਮੈਂ ਵੀ ਇਹਨਾਂ ਚੋਂ ਕਿਹਦੇ ਢਿੱਡ 'ਚ ਹੈ ਉਹ। ਉਹਨੇ ਇੱਕ ਚੂਹਿਆਂ ਦਾ ਸਪੈਸ਼ਲਿਸਟ ਬੁਲਾ ਲਿਆ। ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ, ਦੱਸ ਦੇ। ਉਹ ਕਹਿੰਦਾ ਉਹ ਜਿਹੜਾ ਸਭ ਤੋਂ ਪਰਲੇ ਪਾਸੇ ਨਹੀਂ ਬੈਠਾ ਅਲੱਗ ਇਹਨਾਂ ਤੋਂ, ਉਹ ਜਿਹੜਾ ਪਰਲੇ ਪਾਸੇ, ਕਹਿੰਦਾ ਸਭ ਤੋਂ ਪਰਲੇ ਪਾਸੇ ਇਹਨਾਂ ਤੋਂ ਅਲੱਗ ਨੱਚੀ ਜੇ ਨਹੀਂ ਜਾਂਦਾ ਐ ਤਾਹਾਂ ਤਾਹਾਂ ਜੀ ਕਰਕੇ, ਉਹਨੂੰ ਫੜ ਲਿਆ। ਕਹਿੰਦਾ ਉਹਨੇ ਉਹ ਫੜ ਲਿਆ, ਉਹਦਾ ਢਿੱਡ ਪਾੜਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਇਹਦੇ ਢਿੱਡ 'ਚ ਹੈ? ਕਹਿੰਦਾ ਬਸ ਇਹ ਕੁਦਰਤੀ ਵਰਤਾਰਾ ਹੈ। ਕਹਿੰਦਾ ਜਦੋਂ ਜਿਹੜੀ ਚੀਜ਼, ਕਹਿੰਦਾ ਜਿਹਨੂੰ ਨਾ ਮਿਲਣੀ ਹੋਵੇ, ਕੁਦਰਤ ਨੇ ਉਹਨੂੰ ਲਿਖਿਆ ਨਾ ਹੋਵੇ ਉਹਨੂੰ, ਪਰ ਉਹਨੂੰ ਮਿਲ ਜੇ ਉਹ। ਉਹ ਕਹਿੰਦਾ ਸਭ ਤੋਂ ਪਹਿਲਾਂ ਆਪਦੀ ਬਰਾਦਰੀ ਵਾਲਿਆਂ ਤੋਂ ਅੱਡ ਹੁੰਦਾ, ਮੈਂ ਤਾਂ ਵੱਡਾ ਬਣ ਗਿਆ, ਤੁਸੀਂ ਛੋਟੇ ਹੋ। ਕਹਿੰਦਾ ਇਹ ਅੱਡ ਅੱਡ ਬੈਠਾ, ਕਹਿੰਦਾ ਇਹ ਇਹਨੂੰ ਐਂ ਲੱਗਦਾ ਮੇਰੇ ਕੋਲੇ ਹੀਰਾ, ਤੁਸੀਂ ਤਾਂ ਛੋਟੇ, ਤੁਸੀਂ ਤਾਂ ਰਹਿ ਗਏ ਥੱਲੇ। ਇਸੇ ਕਰਕੇ ਫੜਿਆ ਗਿਆ, ਲੈ ਜੇ ਵਿੱਚ ਰਹਿੰਦਾ ਕੋਈ ਫੜਿਆ ਹੀ ਨਹੀਂ ਜਾਣਾ ਸੀ ਉਹ। ਸੋ ਵੀਰੋ, ਆਪਾਂ ਸਾਰੇ ਇਕੱਠੇ ਰਹੀਏ, ਏਕਾ ਰੱਖੀਏ। ਅਮੀਰੀਆਂ ਗਰੀਬੀਆਂ ਚੱਲਦੀਆਂ ਰਹਿੰਦੀਆਂ ਨੇ। ਜੇ ਹਰੇਕ ਨੂੰ ਪ੍ਰਮਾਤਮਾ ਰੋਟੀ ਦੇਵੇ, ਹਰ ਹਰੇਕ ਆਪਦੇ ਘਰੇ ਰਾਜਾ ਹੈ। ਕਿਸੇ ਦਾ ਹੱਕ ਨਾ ਮਾਰੋ ਗਰੀਬ ਦਾ, ਕਿਸੇ ਦੇ ਘਰ ਮੂਹਰੇ ਲਲਕਾਰਾ ਮਾਰ ਕੇ ਨਾ ਲੰਘੋ ਵੀ ਅਸੀਂ ਵੱਡੇ ਹੋ ਗਏ ਜਾਂ ਵੱਡੇ ਆ, ਠੀਕ ਹੈ ਨਾ। ਪਰਮਾਤਮਾ ਉਹ ਸਭ ਨੂੰ ਦੇਖੀ ਜਾਂਦਾ, ਸਭ ਨੂੰ ਦੇਈ ਜਾਂਦਾ। ਸੋ ਇਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ 'ਚ ਆ ਕੇ ਕਿ ਉਹ ਬੇਜ਼ੁਬਾਨ ਬਲਦ, ਉਹ ਬੇਜ਼ੁਬਾਨ ਸ਼ਿਕਾਰੀ ਕੁੱਤੇ ਤੇ ਉਹ ਬੇਜ਼ੁਬਾਨ ਕਬੂਤਰ ਜਿਹੜੇ ਨੇ, ਉਹ ਆਪ ਆਪ ਤਾਂ ਨਹੀਂ ਧੰਨਵਾਦ ਕਰ ਸਕਦੇ, ਪਰ ਤੁਸੀਂ ਉਹਨਾਂ ਵੱਲੋਂ ਆਏ ਹੋ ਧੰਨਵਾਦ ਕਰਨ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ, ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ, ਤੇ ਇੱਥੇ ਤਾਂ ਫਿਰ ਇਨਕਲਾਬ ਜਿੰਦਾਬਾਦ ਗੂੰਜਣਾ ਚਾਹੀਦਾ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਆਰਾਮ ਨਾਲ ਜਾਇਓ, ਹੌਲੀ ਜਾਇਓ, ਮਾਵਾਂ ਭੈਣਾਂ।